ਸੁਖ ਹਟਲ ਗੁਰ ਸੇਵੀ ਐ ਕਹਿਨ ਸਹਜ ਸੁਭਾਈ ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰੀ ਅਰਸੋਂ ਕੁਰਸੋਂ ਛਟੀ ਐ ਰਦ ਡਿਠੇ ਸਚੇ ਪਾਤਿਸ ਮਲ ਜਨਮ ਜਨਮ ਦੀ ਕੱਟੀ ਐ ਸਜਣ ਸਚੇ ਪਾਤਿਸ ਸਿਰ ਸਾਹ ਦਸਾਹ ਜਿਸ ਪਾਸ ਬੈਠਿਆ ਸੋਹੀਆ ਸਬਨਾਦ ਹਵੇਸ ਜਿਸ ਪਾਸ ਬੈਠਿਆ ਸੋਹੀਐ ਸਭ ਦਾ ਦੇਹ ਸਹੂ ਤਨਾ ਸ੍ਰੀ ਮਹੱਲਾ 5 ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾ ਇੱਕ ਖਸਮ ਹਮਾਰੇ ਨਿਮਕ ਨਿਮਕ ਤੁਮਹੀ ਪ੍ਰਤਪਾਲੋ ਹਮ ਬਾਰਿਕ ਤੁਮਰੇ ਤਾਰੇ ਤੁਮ ਦਾਤੇ ठाकुर ਪ੍ਰਤਪਾਲਿਕ ਨਾ ਇੱਕ ਖਸਮ ਹਮਾਰੇ निमख निमख तुम ही प्रतिपालो हम बारक तुम रे तारे जिहवा एक कवन गुण कहिया बेशुमार व्यंत स्वामी तिरुवंत कि नहीं लहिया ਰਹਉ ਕੋਟ ਪ੍ਰਾਦ ਹਮਾਰੇ ਖੰਡੋ ਅਨਕ ਬਿਧੀ ਸਮਝਾਵੋ ਹਮੇ ਅਗਿਆਨ ਅਲਪ ਮਤ ਥਰੀ ਤੁਮ ਆਪਣ ਬਿਰ ਦਰਖਾਵੋ ਤੁਮਰੀ ਸ਼ਰਨ ਤੁਮਾਰੀ ਆਸ ਤੁਮਹੀ ਸਜਨ ਸੁਹੇਲੇ ਰੱਖ ਰੱਖਣ ਹਾਜ ਦੇ ਆਲਾ ਨਾਨਕ ਕਰਕੇ ਗੁਲੇ ਤੁਮਰੀ ਸ਼ਰਨ ਤੁਮਾਰੀ ਆਸਾ ਤੁਮਹੀ ਸਜਨ ਸੁਹੇਲੇ ਰਾਖੋ ਰਾਖਣ ਹਰ ਦੇ ਆਲਾ ਨਾਨਕ ਕਰਕੇ ਗੁਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਸਰੀ ਮਹੱਲਾ 5ਵਾਂ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਿਮਕ ਨਿਮਕ ਤੁਮਹੀ ਪ੍ਰਤਪਾਲੋ ਹਮ ਬਾਰਿਕ ਤੁਮਰੀ ਧਾਰੇ ਅੱਜ ਅੰਮ੍ਰਿਤ ਵੇਲੇ ਦਾ ਇਹ ਪਾਵਨ ਮੁਖਵਾਕ ਤਨਾਸਰੀ ਰਾਗ ਅੰਦਰ ਪੰਜਵੇਂ ਪਾਛਾ ਤਨਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜੀ ਦੇ ਮੁਖਾਰ ਬਿੰਦੂ ਉਚਾਰਨ ਕੀਤਾ ਹੋਇਆ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 673 674 ਤੇ ਸੁਭਾਈ ਮਾਨ ਹੈ ਜੀ ਗੁਰੂ ਮਾਰਾ ਕਿਰਪਾ ਕਰਨ ਰਹਿਮਤ ਕਰਨ ਪਾਵਨ ਉਪਦੇਸ਼ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ